ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਨੂੰ ਲੈ ਕੇ ਲਗਾਤਾਰ ਸਿਆਸੀ ਘਮਸਾਣ ਜਾਰੀ ਹੈ ਤੇ ਉੱਥੇ ਹੀ ਬਾਦਲ ਧੜਾ ਲਗਾਤਾਰ ਬਾਗੀ ਧੜੇ ਦੇ ਉੱਤੇ ਇਲਜ਼ਾਮ ਲਗਾ ਰਿਹਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਦੱਸ ਦਈਏ ਕਿ ਅਕਾਲੀ ਦਲ ਦੇ ਵਿੱਚ ਦੋ ਫਾੜ ਹੋ ਗਏ ਨੇ, ਪਰੰਤੂ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵੱਲੋਂ ਹੁਣ ਫਿਰ ਤੋਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ ਹੈ। ਰਾਜੂ ਖੰਨਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਏਜੰਸੀਆਂ ਦੇ ਬਣਾਏ ਹੋਏ ਪ੍ਰਧਾਨ ਨੇ ਤੇ ਜਿਸ ਦੇ ਤਹਿਤ ਲਗਾਤਾਰ ਜਿਹੜਾ ਕਿ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਚੰਦੂ ਮਾਜਰਾ, ਰੱਖੜਾ ਤੇ ਕਈ ਹੋਰ ਜਿਹੜੇ ਕਿ ਮਨਪ੍ਰੀਤ ਇਆਲੀ ਦੇ ਅਤੇ ਹੋਰ ਕਈ ਜਿਹੜੇ ਕਿ ਲੀਡਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਬਾਦਲ ਧੜਾ ਹੁਣ ਲਗਾਤਾਰ ਦੂਜੇ ਧੜੇ ਨੂੰ ਲਲਕਾਰਦਾ ਹੋਇਆ ਨਜ਼ਰ ਆ ਰਿਹਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੁਖਬੀਰ ਸਿੰਘ ਬਾਦਲ ਖੜੇ ਤੇ ਲੁਧਿਆਣੇ ਧਰਨਾ ਹੋਇਆ, ਵੱਡਾ ਧਰਨਾ ਮੀਂਹ ਪੈਂਦੇ ਚੱਲਿਆ। ਉਹ ਤੋਂ ਬਾਅਦ ਮੋਹਾਲੀ, ਪਟਿਆਲਾ, ਬਠਿੰਡਾ, ਸਾਰਾ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਾਗ ਲਾਈ, ਸ਼੍ਰੋਮਣੀ ਅਕਾਲੀ ਨੇ ਜਾਗ ਲਾਈ। ਪੰਜਾਬ ਦੇ ਲੋਕ ਇਹਨਾਂ ਦੇ ਐਮਐਲਏ ਨੂੰ ਘੇਰਨ ਲੱਗੇ ਤੇ ਸਮਝ ਚੁੱਕੇ ਅਕਾਲੀ ਦਲ ਨੇ ਇੱਕ ਸਤੰਬਰ ਤੋਂ ਲਗਾਤਾਰ ਮੋਰਚੇ ਦਾ ਐਲਾਨ ਕੀਤਾ ਪ੍ਰਧਾਨ ਸਾਹਿਬ ਨੇ ਤੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਨੇ। ਇਹ ਤੋਂ ਡਰਦੇ ਹੋਏ, ਕਿਉਂਕਿ ਬਾਦਲ ਸਾਹਿਬ ਨੇ ਕਿਹਾ ਜਦ ਤੱਕ ਬਿੱਲ ਵਾਪਸ ਨਹੀਂ ਲੈਣਗੇ ਇਹ ਕਾਨੂੰਨ, ਧਰਨਾ ਲਗਾਤਾਰ ਚੱਲੂਗਾ, ਮੋਰਚਾ ਲਗਾਤਾਰ ਚੱਲੂਗਾ। ਦੇਖੋ, ਚਾਹੇ ਦੋ ਸਾਲ ਚੱਲਦਾ, ਸਾਲ ਚੱਲਦਾ, ਸ਼੍ਰੋਮਣੀ ਅਕਾਲੀ ਦਲ ਨੇ ਡਟ ਕੇ ਪਹਿਰਾ ਦੇਣਾ ਸੀਗਾ। ਹੋਇਆ ਕੀ, ਸਰਕਾਰ ਦੀਆਂ ਲੱਤਾਂ ਕੰਬ ਗਈਆਂ, ਕੇਜਰੀਵਾਲ ਦੀ ਲੱਤਾਂ ਭਾਰ ਚੱਲਣੋਂ ਹਟ ਗਈਆਂ, ਵੱਡੇ ਵੱਡੇ ਉਹਦਾ ਐਮਐਲਏ ਮੰਤਰੀ ਲੋਕਾਂ ਦੇ ਬਾਹਰ ਘਰੋਂ ਨਿਕਲਣੇ ਬੰਦ ਕਰਾ ਦੇ ਤੇ ਉਹਨਾਂ ਨੂੰ ਅਕਾਲੀ ਦਲ ਦੇ ਜੋਸ਼ ਸਦਕਾ, ਅਕਾਲੀ ਦਲ ਤੇ ਪ੍ਰਧਾਨ ਸਾਹਿਬ ਦੀ ਨੇਕ ਨੀਤੀ, ਉਹਨਾਂ ਦੀ ਅਗਵਾਈ ਤੋਂ ਡਰਦੇ ਹੋਏ ਉਹ ਬਿੱਲ ਰੱਦ ਕਰ, ਕਾਨੂੰਨ ਰੱਦ ਕਰਨੇ ਪਏ। ਸੋ ਇਸ ਤਰ੍ਹਾਂ ਦੀਆਂ ਸਮੇਂ-ਸਮੇਂ ਤੇ ਇਹਨਾਂ ਨੇ ਇਹ ਚਾਲਾਂ ਕਰਨੀਆਂ ਨੇ। ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ। ਚਾਹੇ ਪਿਛਲੇ ਸਮੇਂ ਵੈਸੇ ਵਿਸ਼ਾ ਧਾਮੀ ਸਾਹਿਬ ਦਾ ਤੇ ਚੀਮਾ ਸਾਹਿਬ ਦਾ, ਢਿੱਲੋਂ ਸਾਹਿਬ ਬੈਠੇ ਨੇ, ਜੋ ਸਾਜ਼ਿਸ਼ਾਂ ਗਿਆਨੀ ਹਰਪ੍ਰੀਤ ਸਿੰਘ ਦੇ ਚੱਲੀਆਂ ਆਪਾਂ ਸਾਰੇ ਜੱਗ ਜ਼ਾਹਰ ਹਾਂ। ਦੇਖੋ, ਜੇ ਬਤੌਰ ਜਥੇਦਾਰ ਆਪਾਂ ਸਾਰਿਆਂ ਨੇ ਸਤਿਕਾਰ ਕੀਤਾ, ਮੈਂ ਸਮਝਦਾ ਕਿ ਛੋਟੇ ਛੋਟੇ ਬੱਚੇ ਜੋ ਜਿਨ੍ਹਾਂ ਨੂੰ ਪੂਰੀ ਸਮਝ ਨਹੀਂ, ਉਹ ਵੀ ਸਮਝ ਚੁੱਕੇ ਨੇ ਵੀ ਇੱਕ ਜਥੇਦਾਰ ਅਕਾਲ ਤਖਤ ਸਾਹਿਬਾਨ ਬਹੁਤ ਵੱਡਾ ਰੁਤਬਾ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਨੇ ਆਪ ਅਕਾਲ ਤਖਤ ਸਾਹਿਬ ਦੀ ਨੀਂਹ ਰੱਖ ਕੇ ਆਪ ਉਹ ਚੁਬਾਰਾ ਉਦੋਂ ਜੋ ਥੜਾ ਸਾਹਿਬ ਕਹਿੰਦੇ ਬਣਾਇਆ, ਉਹ ਤੋਂ ਬਾਅਦ ਅਕਾਲ ਤਖਤ ਸਾਹਿਬ ਬਣਿਆ ਤੇ ਉੱਥੇ ਉਹ ਸਥਾਨ ਦੇ ਉੱਪਰ ਖੜ ਕੇ ਜੋ ਜੋ ਕਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਝੋਲੀ ਪਾਈ, ਅਕਾਲੀ ਵਾਲੇ ਝੋਲੀ ਪਾਈ ਤੇ ਜਦੋਂ ਉਹਨੂੰ ਉਤਾਰਿਆ ਗਿਆ ਤਾਂ ਉਹਦਾ ਸਮਾਂ ਪੂਰਾ ਉਤਰਿਆ ਤਾਂ ਗਿਆਨੀ ਹਰਪ੍ਰੀਤ ਸਿੰਘ ਸਭ ਤੋਂ ਪਹਿਲਾਂ ਜਾ ਕੇ ਉੱਥੇ ਪਰਚੀ ਕਟਾ ਰਿਹਾ ਭਰਤੀ ਦੀ, ਪੰਜ ਮੈਂਬਰੀ ਕਮੇਟੀ ਦੀ। ਦੂਜਾ, ਜਿਹੜੇ ਚੰਦੂ ਮਾਜਰੇ ਨੂੰ ਜਥੇਦਾਰ ਹਰਪ੍ਰੀਤ ਤੇ ਸਮੁੱਚੇ ਜਥੇਦਾਰ ਕਹਿ ਰਹੇ ਸੀ ਵੀ ਤੂੰ ਝੂਠ ਬੋਲ ਰਿਹਾ। ਉਹਦੇ ਸਭ ਤੋਂ ਪਹਿਲਾਂ ਪਟਿਆਲੇ ਜਿਹੜਾ ਫੰਕਸ਼ਨ ਚੰਦੂ ਮਾਜਰੇ ਨੇ ਕਰਾਇਆ, ਉਹਦੇ ਵਿੱਚ ਜਾ ਕੇ ਪਹੁੰਚਿਆ, ਬੋਲਿਆ ਤੇ ਅਸੀਂ ਕਿਹਾ ਵੀ ਜਥੇਦਾਰ ਸਾਹਿਬ, ਤੁਸੀਂ ਗੱਲ ਕਰਦੇ ਸੀ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਝੂਠਾ, ਅਕਾਲ ਤਖਤ ਤੋਂ ਭਗੌੜਾ ਹੋਇਆ, ਤੇ ਤੁਸੀਂ ਜਾ ਕੇ ਉਹਦੇ ਨਿੱਜੀ ਫੰਕਸ਼ਨ ਦੇ ਵਿੱਚ ਸਨੌਰ ਦੇ ਵਿੱਚ ਉੱਥੇ ਬੋਲ ਰਹੇ ਹੋ ਕਿ ਇਹ ਚੰਦੂ ਮਾਜਰਾ ਬੜਾ ਪੰਥਕ ਲੀਡਰ ਆ। ਤੁਹਾਡਾ ਦੋਗਲਾ ਚਿਹਰਾ ਸਾਹਮਣੇ ਆ ਗਿਆ, ਬਿੱਲੀ ਥੈਲਿਓਂ ਬਾਹਰ ਨਿਕਲ ਗਈ ਤੇ ਹੁਣ ਤੁਹਾਡੇ ਸਾਹਮਣੇ ਆਡੋ ਪਾਟੀ ਹੋਏ ਫਿਰਦੇ ਆ। ਝੁੰਦਾ ਕਿਤੇ ਤੁਰਿਆ ਫਿਰਦਾ, ਮਨਪ੍ਰੀਤ ਐਲੀ ਕਿਤੇ ਤੁਰਿਆ ਫਿਰਦਾ। ਜਦ ਹਰਪ੍ਰੀਤ ਨੂੰ ਇਹਨਾਂ ਦੇ ਧੌਣ 'ਚ ਗਿੱਚੀ ਘੁੱਟ ਕੇ ਏਜੰਸੀਆਂ ਨੇ ਹਰਪ੍ਰੀਤ ਨੂੰ ਪ੍ਰਧਾਨ ਬਣਾਇਆ। ਸੋ ਇਸ ਕਰਕੇ ਲੋਕ ਸਮਝ ਚੁੱਕੇ ਨੇ ਕਿ ਇਹ ਲੋਕ ਏਜੰਸੀਆਂ ਦੇ ਬੰਦੇ ਨੇ। ਆਪਣੇ ਸਿੱਖ ਪੰਥ ਨੂੰ ਆਪਾਂ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ। ਆਪਾਂ ਸਾਰੇ ਜਜ਼ਬਾਤੀ ਹਾਂ, ਕੋਈ ਦੋ ਗੱਲਾਂ ਆਪਾਂ ਨੂੰ ਕਹਿੰਦਾ ਆਪਾਂ ਪਿਛੋਕੜ ਨਹੀਂ ਦੇਖਦੇ, ਗੱਲ ਸਮਝਦੇ ਨਹੀਂ, ਚਾਹੇ ਗੱਲ ਵੋਟਾਂ ਦੀ ਹੋਵੇ ਚਾਹੇ ਗੱਲ ਪੰਥ ਦੀ ਹੋਵੇ। ਆਪਾਂ ਚੌਵੀ ਘੰਟੇ ਪਹਿਲਾਂ ਕੋਈ ਸ਼ੁਰਲੀ ਛੱਡਦੇ ਆਪਾਂ ਗੱਲ ਮੰਨ ਲੈਂਦੇ ਆ। ਸੋ ਇਸ ਕਰਕੇ ਜਿੱਥੇ ਆਪਾਂ ਨੂੰ ਸਿਆਸੀ ਤੌਰ ਤੇ ਸੁਚੇਤ ਹੋਣ ਦੀ ਲੋੜ ਆ, ਉੱਥੇ ਧਾਰਮਿਕ ਤੌਰ ਤੇ ਸੁਚੇਤ ਹੋਣ ਦੀ ਲੋੜ ਆ ਆਪਾਂ ਨੂੰ ਸਾਰਿਆਂ ਨੂੰ। ਸੋ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਬੁਲਾਰੇ ਬਹੁਤ ਨੇ। ਸੋ ਮੈਂ ਜਿੱਥੇ ਆਪਣੇ ਵੱਲੋਂ ਆਪਣੇ ਹਲਕੇ ਦੇ ਹਲਕਾ ਅਮਲੋਹ ਦੀਆਂ ਸਮੁੱਚੀਆਂ ਸੰਗਤਾਂ ਆਈਆਂ ਨੇ, ਸਾਡੇ ਆਗੂ ਸਾਹਿਬਾਨ ਆਏ ਨੇ, ਉਹਨਾਂ ਸਾਰਿਆਂ ਵੱਲੋਂ ਗੋਆ ਦੇ ਮਹਾਨ ਸ਼ਹੀਦ ਕਰਨੈਲ ਸਿੰਘ ਈਸ਼ਰੂ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਯਾਦਵਿੰਦਰ ਸਿੰਘ ਜਾਦੂ ਜੀ ਦਾ, ਜੋ ਸਾਡੇ ਇਸ ਹਲਕੇ ਦੇ ਮੁੱਖ ਸੇਵਾਦਾਰ ਨੇ। ਉਹਨਾਂ ਤੋਂ ਬਾਅਦ ਸਾਡੇ ਜ਼ਿਲ੍ਹੇ ਦੇ ਨੌਜਵਾਨ ਪ੍ਰਧਾਨ ਪਰਮਜੀਤ ਸਿੰਘ ਢਿੱਲੋਂ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਕਿ ਬਹੁਤ ਵੱਡਾ ਕਾਫਲਾ ਮੈਂ ਅਸੀਂ ਆ ਰਹੇ ਹਾਂ, ਪਿੱਛੋਂ ਤੋਂ ਜਾਮ ਲੱਗੇ ਹੋਏ ਨੇ।